ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਨਾ ਆਪਣੇ ਪੰਜਾਬ ਦੇ ਵਿੱਚ ਤਾਂ ਦੇਖਿਆ ਹੋਣਾ, ਅਸੀਂ ਚੱਕੀ 'ਚ ਆਪ ਜਾਂਦੇ ਹੁੰਦੇ ਹਾਂ। ਅੱਜ ਤੁਹਾਨੂੰ ਇੱਕ ਵਧੀਆ ਜਿਹੀ ਚੀਜ਼ ਦਿਖਾਵਾਂ। ਇੱਥੇ ਆਟਾ ਲੋਕ ਘਰ ਆ ਕੇ ਪੀਸਦੇ ਆ, ਚੱਕੀਆਂ ਪਹੁੰਚੀ ਹੋਈਆਂ ਦੇਖੋ ਘਰ ਘਰ। ਆ ਜਾ ਬਈ ਕੈਮਰਾਮੈਨ ਸਾਹਿਬ, ਇੱਥੇ ਆਟਾ ਘਰ ਘਰ ਪੀਸਦੇ ਆ ਬਾਈ ਆ ਕੇ। ਆਹ ਦੇਖੋ, ਆਹ ਲੱਗਿਆ ਹੋਇਆ ਬਾਈ ਆਟਾ ਪੀਹਣ ਲੱਗਿਆ ਹੋਇਆ, ਚੱਕੀ ਘਰੇ ਆਈ ਹੋਈ ਹੈ। ਰਾਜਸਥਾਨ 'ਚ ਘਰ ਆ ਕੇ ਆਟਾ ਪੀਹ ਜਾਂਦੇ ਆ। ਤਾਂ ਬੜਾ ਵਧੀਆ ਤਰੀਕਾ, ਇੱਥੋਂ ਆਪਣਾ ਕਣਕ ਪਾਈ, ਇਹਦੇ 'ਚ ਆਪਣਾ ਆਟਾ ਪੀਹ ਕੇ ਬਾਹਰ ਨਿਕਲ ਜਾਣਾ ਹੈ। ਆ ਜਾ ਇੱਧਰਲੀ ਸਾਈਡ ਨੂੰ ਆ ਜਾ ਬਾਈ, ਆਟਾ ਤਾਂ ਹੋਣਾ ਨਿਕਲਦਾ ਆਪਾਂ। ਆਹ ਵੀਰ ਨੇ ਕਣਕ ਇੱਧਰ ਸਾਫ਼ ਹੋਣੀ ਪਾਤੀ, ਇੱਧਰੋਂ ਆਟਾ ਨਿਕਲਿਆ ਆ। ਆਪਣੇ ਤਾਂ ਜਾ ਕੇ ਉੱਥੇ ਚੱਕੀਆਂ 'ਚ ਜਾਣਾ ਪੈਂਦਾ, ਬਾਈ ਉਹਨੀ ਘਰੇ ਆਉਂਦੇ ਆ ਕਰਨ ਵਾਸਤੇ। ਅੰਕਲ ਜੀ ਬੈਠੇ। ਅੰਕਲ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
ਅੱਠ ਸਾਲ ਹੋ ਗਏ।
ਦਸ ਸਾਲ ਹੋ ਗਏ ਜੀ।
ਅੱਠ ਸਾਲ।
ਵਧੀਆ ਲੱਗਿਆ ਜੀ। ਸਾਡੇ ਪੰਜਾਬ 'ਚ ਨਾ ਸਾਨੂੰ ਆਪ ਜਾਣਾ ਪੈਂਦਾ ਆਟਾ ਲੈ ਕੇ ਉੱਤੇ, ਪਰ ਤੁਹਾਡਾ ਵਧੀਆ ਲੱਗਿਆ, ਘਰ ਘਰ ਆ ਕੇ ਪੀਸ ਦਿੰਦੇ ਹੋ ਤੁਸੀਂ।
ਹਾਂ ਜੀ, ਘਰ ਘਰ ਆਉਂਦੇ ਆ।
ਚਲੋ ਵਧੀਆ ਲੱਗਿਆ ਬਾਈ ਜੀ, ਬਹੁਤ ਵਧੀਆ ਲੱਗਿਆ ਚੱਕੀ ਵਾਲਾ ਕੰਮ। ਚਲੋ ਠੀਕ ਹੈ, ਹੋ ਗਏ ਤਿੰਨ ਮਿੰਟ ਜੀ। ਇੱਥੋਂ ਨਿਕਲਦਾ ਆਟਾ ਦੇਖੋ ਤੁਸੀਂ, ਆਹ ਗੱਟਾ ਪਿਆ ਏ, ਇੱਥੋਂ ਕਣਕ ਪਾ ਦੇਣੀ ਹੈ। ਕਰਨੈਲ ਸਿੰਘ ਜੀ ਆ ਅੰਕਲ ਜੀ ਦਾ ਨਾਮ ਜੀ। ਇਹ ਬਾਈ ਜੀ ਆਪਣਾ ਕਣਕ ਸਾਫ਼ ਕਰਨ ਵਾਲੇ ਇੱਧਰ ਸਾਫ਼ ਕਰਦੇ ਆ। ਆ ਬਾਪੂ ਜੀ ਸਾਡੇ ਬੈਠੇ ਆ ਜੀ। ਪੁਰਾਣਾ ਸਮਾਂ ਯਾਦ ਆ ਗਿਆ ਤੁਹਾਨੂੰ ਦੇਖ ਕੇ ਜੀ, ਚਾਦਰੇ ਲਾ ਕੇ ਪੁਰਾਣੇ ਆਉਂਦੇ ਹੁੰਦੇ ਨੇ ਆਪਣੇ।
ਹਾਂ, ਸਹੀ ਹੈ।
ਠੀਕ ਹੈ ਅੰਕਲ ਜੀ, ਧੰਨਵਾਦ ਜੀ ਤੁਹਾਡਾ। ਟਰੈਕਟਰ ਤੇ ਆਏ ਆ ਬਾਪੂ ਜੀ, ਲੱਗੇ ਹੋਏ ਆ, ਛਾਂ 'ਚ ਬੈਠੇ ਆ ਆਰਾਮ ਨਾਲ। ਰਾਜਸਥਾਨ ਦਾ ਸਾਰਾ ਕੁਝ ਵਧੀਆ ਲੱਗਿਆ ਜੀ ਹਿਸਾਬ ਕਿਤਾਬ। ਲਓ ਜੀ, ਸੜਕਾਂ ਬਹੁਤ ਖੁੱਲੀਆਂ ਇੱਥੇ ਦੀਆਂ ਬਈ ਰਾਜਸਥਾਨ ਦੇ। ਘਰ ਦੇਖੋ ਤੁਸੀਂ ਤੇ ਸੜਕਾਂ ਦੇਖੋ, ਬਹੁਤ ਵਧੀਆ ਵਧੀਆ।